ਹੈਲੋ, ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਿਰਭੈ ਸਿੰਘ, ਕਿਰਤੀ ਆਰਗੈਨਿਕ ਫਾਰਮ ਤੋਂ। ਜਿਵੇਂ ਆਪਾਂ ਕਹਿੰਦੇ ਰਹਿੰਦੇ ਹਾਂ ਨਾ ਵੀ ਸਾਨੂੰ ਯਾਰ ਕੁਝ ਆਰਗੈਨਿਕ ਖਾਣ ਨੂੰ ਨਹੀਂ ਮਿਲਦਾ ਗਾ, ਚੰਗੀ ਚੀਜ਼ ਨਹੀਂ ਮਿਲਦੀ ਖਾਣ ਨੂੰ, ਸ਼ੁੱਧ ਚੀਜ਼ ਨਹੀਂ ਮਿਲਦੀ। ਆਹ ਤੁਹਾਡੇ ਵੀਰ ਨੇ ਤੇ ਬਾਈ ਕੁਲਵਿੰਦਰ ਨੇ ਅਸੀਂ ਰਲ ਕੇ ਛੋਟੀ ਜਿਹੀ ਇੱਕ ਕੋਸ਼ਿਸ਼ ਕੀਤੀ ਆ ਕਿ ਅਸੀਂ ਆਪਣੇ ਆਲੇ ਦੁਆਲੇ ਨੂੰ, ਆਪਣੇ ਘਰਦਿਆਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਮਿੱਤਰ ਪਿਆਰਿਆਂ ਨੂੰ ਕੋਈ ਚੰਗੀ ਚੀਜ਼ ਖਵਾ ਸਕੀਏ। ਤੇ ਪਰ ਤੁਹਾਡਾ ਵੀ ਇਹ ਫਰਜ਼ ਬਣਦਾ ਕਿ ਸਾਡਾ ਸਾਥ ਦਿਓ। ਇਹ ਆਪਾਂ ਗੁੜ ਤਿਆਰ ਕੀਤਾ, ਇਹ ਤੇ ਕੋਈ ਕੈਮੀਕਲ ਨਹੀਂ ਵਰਤਿਆ ਜਾਂਦਾ ਵੀਰੇ, ਕੋਈ ਸਪਰੇਅ ਨਹੀਂ ਵਰਤੀ ਗਈ। ਆਪਾਂ ਇਕੱਲੀ ਡੰਗਰਾਂ ਦੀ ਖਾਦ ਪਾ ਕੇ, ਰੂੜੀ ਪਾ ਕੇ ਇਹਨੂੰ ਤਿਆਰ ਕੀਤਾ। ਇਹ ਘਰਾੜੇ ਤੇ ਵੀ ਅਸੀਂ ਉਸ ਤੇ ਲੈ ਕੇ ਜਾਂਦੇ ਹਾਂ ਜਿੱਥੇ ਸਫਾਈ ਦਾ ਧਿਆਨ ਰੱਖਿਆ ਜਾਂਦਾ ਫੁੱਲ। ਉਹਨਾਂ ਦੀਆਂ ਟਰੇਆਂ ਵੀ ਕੋਈ ਸੀਮੈਂਟ ਦੀਆਂ ਨਹੀਂ, ਕੋਈ ਲੋਹੇ ਦੀਆਂ ਨਹੀਂ, ਉਹ ਲੱਕੜ ਦੀਆਂ ਟਰੇਆਂ ਵੀ ਕਿਰਕ ਵਗੈਰਾ ਨਾ ਆਵੇ। ਉੱਥੇ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ। ਉਹ 4-4, 5-5 ਦਿਨ, 6-6 ਦਿਨ ਸਾਨੂੰ ਗੰਨਾ ਕੱਟ ਕੇ ਰੁਕਣਾ ਪੈਂਦਾ, ਵੇਟਿੰਗ 'ਚ ਹੁੰਦਾ ਕੰਮ, ਕਿਉਂਕਿ ਉਹਨਾਂ ਦੇ ਸ਼ੈੱਡ ਵਗੈਰਾ ਨਾ ਕਵਰ ਆ ਮੱਖੀ ਮੱਛਰ ਤੋਂ ਬਹੁਤ ਧਿਆਨ ਨਾਲ। ਉੱਪਰੋਂ ਵੀ ਕਵਰ ਆ, ਆਸੇ-ਪਾਸੇ ਵੀ ਜਾਲੀ ਲੱਗੀ ਹੋਈ ਆ, ਕੋਈ ਮੱਖੀ ਮੱਛਰ ਤੋਂ ਬਹੁਤ ਬਚਾਅ ਵੀ ਕੋਈ ਚੀਜ਼ ਵਿੱਚ ਡਿੱਗੇ ਨਾ। ਆਪਦੇ ਵੱਲੋਂ ਫੁੱਲ ਚੰਗਾ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਆ ਤੁਹਾਡੇ ਸਾਹਮਣੇ ਵੀਰੇ, ਤੁਸੀਂ ਵੇਖ ਲਿਓ। ਪਿਛਲੇ ਜਿਹੜੇ ਵੀਰ ਤਾਂ ਆਪਣਾ ਗੁੜ ਖਾਂਦੇ ਉਹਨਾਂ ਨੂੰ ਪਤਾ ਹੀ ਆ, ਪਰ ਜਿਹੜੇ ਵੀਰ ਨੇ ਨਵੇਂ ਆ ਸਾਡੇ ਨਾਲ ਜੁੜਨਾ, ਕੇਰਾਂ ਭਾਵਾਂ ਦੀ 1-1 ਕਿਲੋ, ਅੱਧਾ ਅੱਧਾ ਕਿਲੋ ਕੇਰਾਂ ਲਿਜਾ ਕੇ ਲਾਜ਼ਮੀ ਚੈੱਕ ਕਰੋ, ਸਾਡਾ ਵੀ ਹੌਸਲਾ ਵਧੂਗਾ। ਤੇ ਬਾਕੀ ਤੁਸੀਂ ਜਦੋਂ ਖਾਓਗੇ, ਅਸੀਂ ਇੰਨਾ ਯਕੀਨ ਲਾਜ਼ਮੀ ਦਿਵਾਉਣੇ ਆ ਤੁਹਾਨੂੰ, ਇਹ ਮਿੱਠਾ ਘੱਟ ਹੋ ਸਕਦਾ ਪਰ ਮਿਲੂ ਸ਼ੁੱਧ। ਆਪਾਂ ਕੰਮ ਨਾ ਕਰਨਾ ਮਨਜ਼ੂਰ ਆ, ਨਹੀਂ ਕਰਦੇ, ਪਰ ਜਦੋਂ ਕੀਤਾ, ਜਿੰਨੀ ਗੱਲ ਕਰਾਂਗੇ ਉਹਦੇ ਤੇ ਪੂਰੇ ਉਤਰਾਂਗੇ। ਆਪਾਂ ਇਹ ਗੁੜ ਪਿਛਲੇ ਸਾਲ ਤੋਂ ਤਿਆਰ ਕਰਦੇ ਹਾਂ, ਜਿਹੜੇ ਵੀਰਾਂ ਨੇ ਆਪਣੇ ਤੋਂ ਲਿਆ ਉਹ ਤੁਹਾਨੂੰ ਆਪੇ ਜਿਨ੍ਹਾਂ ਨੇ ਵਰਤਿਆ ਹੋਇਆ ਕਮੈਂਟਾਂ 'ਚ ਦੱਸਣਗੇ। ਤੇ ਐਰਕੀ ਆਪਾਂ ਸ਼ੱਕਰ ਵੀ ਤਿਆਰ ਕੀਤੀ ਆ, ਤੇ ਤੁਸੀਂ ਸ਼ੱਕਰ ਵੀ ਦੇਖਿਓ, ਬਹੁਤ ਵਧੀਆ ਬਣੀ ਆ। ਆਪਦੇ ਵੱਲੋਂ ਤਾਂ ਆਪਦੇ ਕੰਮ ਦੀ ਫੁੱਲ ਤਸੱਲੀ ਦਿੰਦੇ ਆ, ਪਰ ਜਦੋਂ ਕੋਈ ਹੋਰ ਆ ਕੇ ਦੱਸਦਾ ਬਈ ਹਾਂ ਵਾਕਈ ਯਾਰ ਠੀਕ ਆ, ਗੁੜ ਤਾਂ ਅੱਗੇ ਵੀ ਖਾਧਾ ਸੀਗਾ, ਸ਼ੱਕਰ ਅੱਗੇ ਵੀ ਖਾਧੀ ਸੀ, ਪਰ ਹੁਣ ਅੱਗੇ ਨਾਲੋਂ ਬਹੁਤ ਫਰਕ ਆ। ਬਾਈ ਕੋਸ਼ਿਸ਼ ਆ, ਸਾਡੇ ਵੱਲੋਂ ਫੁੱਲ ਕੋਸ਼ਿਸ਼ ਆ ਵੀ ਅਸੀਂ ਚੰਗਾ ਕਰਦੇ ਆ, ਚੰਗਾ ਕਰਦੇ ਰਵਾਂਗੇ। ਪਰ ਇੰਨਾ ਹੈ ਵੀ ਹੌਸਲਾ ਵਧਾਉਣਾ ਤੁਹਾਡੀ ਜ਼ਿੰਮੇਵਾਰੀ ਆ ਵੀ ਤੁਸੀਂ ਕਿੰਨਾ ਰਿਸਪੌਂਸ ਦਿੰਦੇ ਆ। ਐਂ ਨਹੀਂ ਕਹਿੰਦੇ ਤੁਸੀਂ 10 ਕਿੱਲੋ ਲਓ, ਤੁਸੀਂ 5 ਕਿੱਲੋ ਲਓ, ਪਰ ਇਹੋ ਜਿਹੇ ਕੰਮਾਂ ਦਾ ਵੀਰੇ ਹੌਸਲਾ ਅਫਜ਼ਾਈ ਕਰਨ ਨਾਲ ਹੀ ਵਾਧਾ ਹੁੰਦਾ, ਨਹੀਂ ਤਾਂ ਲੋਕੀ ਝੇਡਾਂ ਤਾਂ ਕਰਦੇ ਹੀ ਰਹਿੰਦੇ ਆ। ਤੇ ਆਪਾਂ ਨੂੰ ਕੋਈ ਇਸ ਚੀਜ਼ ਦੀ ਪਰਵਾਹ ਨਹੀਂ ਗੀ, ਕਿਉਂਕਿ ਅਸੀਂ ਆਪਦੇ ਘਰ ਲਈ ਜਿੰਨੀ ਕਣਕ